ਜਿਹੜਾ ਇਹ ਲੁਟੇਰਾ ਟੱਬਰ ਦਿੱਲੀ ਦੀ ਗੁਲਾਮੀ ਕਰਕੇ, ਪੰਜਾਬ ਦਾ ਖਜ਼ਾਨਾ ਲੁੱਟ ਕੇ, ਲੋਕਾਂ ਦੀ ਸਹੂਲਤਾਂ ਬੰਦ ਕਰਕੇ, ਵਿਕਾਸ ਦੇ ਕੰਮ ਬੰਦ ਕਰਕੇ, ਨਸ਼ੇ ਤੋਂ ਕਮਾਈਆਂ ਕਰਕੇ, ਆਪ ਦੀ ਕੁਰਸੀ ਦੀ ਖਾਤਰ ਦਿੱਲੀ ਨੂੰ ਖੁਸ਼ ਕਰਨ 'ਚ ਲੱਗੇ ਹੋਏ ਨੇ, ਇਹਨਾਂ ਨੂੰ ਜੇ ਤੁਸੀਂ ਰਵਾਨਾ ਕਰੋਗੇ, ਕਿਉਂਕਿ ਹੱਲ ਤੁਹਾਡੇ ਹੱਥ ਵਿੱਚ ਹੈ, ਇਹਨਾਂ ਦਾ ਸਫਾਇਆ ਤੁਸੀਂ ਕਰ ਦਿਓ, ਮਾਰੋ ਝਾੜੂ। ਇਹਨਾਂ ਨੇ ਤੁਹਾਡੀ ਉਮੀਦਾਂ ਦੇ ਉੱਤੇ ਝਾੜੂ ਮਾਰਿਆ, ਮਾਰੋ ਝਾੜੂ। 25-25, 26-26 ਹਜ਼ਾਰ ਤੁਹਾਡਾ ਬਕਾਇਆ ਖੜਾ ਹੈ, ਕਿਉਂ ਨਹੀਂ ਦਿੰਦੇ? ਸਰਕਾਰ ਇਹਨਾਂ ਦੀ ਹੈ। ਉਹ ਭ੍ਰਿਸ਼ਟ ਸਰਕਾਰ ਕੀ ਹੋ ਸਕਦੀ ਹੈ ਜਿਹੜਾ ਮੁੱਖ ਮੰਤਰੀ ਜੇਲ੍ਹ 'ਚ ਧੱਕਿਆ ਹੋਇਆ ਹੈ, ਜਿਹਦਾ ਸਿੱਖਿਆ ਮੰਤਰੀ ਜੇਲ੍ਹ 'ਚ ਹੈ, ਜਿਹਦਾ ਸਿਹਤ ਮੰਤਰੀ ਜੇਲ੍ਹ 'ਚ? ਕੱਟੜ ਇਮਾਨਦਾਰ ਕੀ, ਲੋਕਾਂ ਦਾ ਪੈਸਾ ਲੁੱਟ ਕੇ ਨਾ ਖਾ ਗਏ। ਕੱਟੜ ਬੇਈਮਾਨ ਬੰਦੇ ਨੇ, ਜਿਵੇਂ ਦਿੱਲੀ ਵਿੱਚ ਛਕਿਆ ਉਹੀ ਪੰਜਾਬ 'ਚ ਲੁੱਟ ਕੇ ਖਾ ਰਹੇ ਨੇ। ਇਹ ਆਉਣ ਵਾਲੇ ਦਿਨਾਂ 'ਚ ਪਤਾ ਲੱਗ ਜਾਊਗਾ। ਆਹ ਬਾਦਲ ਸਾਹਿਬ ਨੇ ਜਿਹਨੇ ਜੋ ਕਿਹਾ ਕਰਕੇ ਦਿਖਾਇਆ। ਜਿਹੜਾ ਤੁਹਾਨੂੰ 30 ਕਿਲੋ ਕਣਕ ਦਿੰਦੇ ਸੀ ਤਾਂ ਕਿ ਮਹੀਨੇ ਦੇ 30 ਦਿਨ ਤੁਹਾਡੇ ਗਰੀਬ ਦੇ ਘਰ 'ਚ ਰੋਟੀ ਪੱਕੇ ਤੇ ਦਾਲ ਦੇ ਨਾਲ ਤੁਹਾਡੇ ਜਵਾਕ ਰੋਟੀ ਖਾਣ, ਮਹਿੰਗਾਈ ਦੀ ਮਾਰ ਤੋਂ ਗਰੀਬ ਬਚ ਜਾਏ। ਤੇ ਫਿਰ ਘਿਓ ਸ਼ੱਕਰ ਖੰਡ ਵਾਲਿਆਂ ਨੇ ਤਾਂ ਤੁਹਾਡੇ ਕਾਰਡ ਵੀ ਕੱਟਤੇ, ਤੁਹਾਡੀ ਕਣਕ ਵੀ 30 ਕਿਲੋ ਤੋਂ 15 ਕਿਲੋ ਕਰਤੀ, ਬਾਕੀ ਬਾਜ਼ਾਰ 'ਚ ਵੇਚ ਕੇ ਮੰਤਰੀ ਮੋਟੇ ਪੈਸੇ ਕਮਾ ਗਿਆ। ਫਿਰ ਆਪਾਂ ਕਿਉਂ ਇਹਨਾਂ ਦੇ ਉੱਤੇ ਵਿਸ਼ਵਾਸ ਕਰਦੇ ਹਾਂ? ਫਿਰ ਝਾੜੂ ਨੇ ਤਾਂ ਇਹੋ ਜਿਹਾ ਬਦਲਾਵ ਲੈ ਕੇ ਆਇਆ ਕਿ ਬਾਕੀ ਬਚੇ ਉੱਚੇ ਕਾਰਡ ਉਹ ਵੀ ਕੱਟਤੇ ਤੇ 15 ਕਿਲੋ ਕਣਕ ਨੂੰ 5 ਕਿਲੋ ਆਟਾ ਕਰ ਛੱਡਿਆ। 10 ਕਿਲੋ ਤਾਂ ਕਿਸੇ ਕਿਸੇ ਦੀ ਆਉਂਦੀ ਹੈ, ਜ਼ਿਆਦਾਤਰ ਤਾਂ 5 ਕਿਲੋ ਹੀ ਆ ਰਹੀ ਹੈ। ਤੇ 5 ਕਿਲੋ ਵਿੱਚੋਂ ਦੱਸੋ ਮਹੀਨਾ ਸਰ ਜਾਂਦਾ ਵਧੀਆ? ਤੇ ਫਿਰ ਚੰਗੇ ਉਹ ਸੀ ਜਿਹੜੇ 30 ਦਿਨਾਂ ਵਾਸਤੇ ਰੋਟੀ ਦਿੰਦੇ ਸੀ ਕਿ ਜਿਨ੍ਹਾਂ ਨੇ ਰੋਟੀ ਤੁਹਾਡੇ ਮੂੰਹ ਤੋਂ ਖੋਹ ਕੇ 5 ਕਿਲੋ 'ਚ ਤੁਹਾਨੂੰ ਕਰ ਛੱਡਿਆ? ਇਹ ਫੈਸਲਾ ਤੁਸੀਂ ਪਹਿਲੀ ਤਰੀਕ ਨੂੰ ਤੁਸੀਂ ਇਹਦਾ ਜਵਾਬ ਦੇਣਾ ਹੈ, ਜਿਨ੍ਹਾਂ ਨੇ ਤੁਹਾਡੀ ਰੋਟੀ ਖੋਹੀ ਕਿ ਜਿਨ੍ਹਾਂ ਨੇ ਤੁਹਾਨੂੰ ਰੋਟੀ ਦਿੱਤੀ। ਫਿਰ ਤੁਹਾਨੂੰ ਬਾਦਲ ਸਾਹਿਬ ਤੁਹਾਡੇ ਧੀਆਂ ਦੇ ਵਿਆਹ 'ਚ ਸ਼ਗਨ ਦੇ ਚੈੱਕ ਦਿੰਦੇ ਸੀ, ਝਾੜੂ ਮਾਰਤਾ ਉਹਦੇ ਉੱਤੇ, ਆਂਦਾ ਕਿਸੇ ਦਾ ਚੈੱਕ? ਬੰਦ। ਧੀਆਂ ਨੂੰ ਸਾਈਕਲਾਂ ਦਿੰਦੇ ਸੀ, ਬੱਚਿਆਂ ਨੂੰ ਵਜ਼ੀਫੇ ਦਿੰਦੇ ਸੀ, ਕਿਸੇ ਨੂੰ ਮਕਾਨ ਦਾ ਚੈੱਕ ਮਿਲਦਾ ਸੀ, ਕਿਸੇ ਨੂੰ ਗੈਸ ਸਿਲੰਡਰ, ਕਿਸੇ ਨੂੰ ਚੂਲ੍ਹਾ, ਕਿਸੇ ਨੂੰ ਦਵਾਈਆਂ ਵਾਸਤੇ ਮਦਦ, ਕੈਂਸਰ ਵਰਗੀ ਭੈੜੀ ਬਿਮਾਰੀ ਆ ਗਈ ਤਾਂ ਵੀ ਮਦਦ ਮਿਲਦੀ ਸੀ, ਬੱਚਿਆਂ ਨੂੰ ਖੇਡਾਂ ਦਾ ਸਮਾਨ ਮਿਲਦਾ ਸੀ, ਪਿੰਡ ਪਿੰਡ 'ਚ ਜਿਮ ਲੱਗਿਆ ਸੀ, ਵੱਡੇ ਵੱਡੇ ਵਰਲਡ ਕਬੱਡੀ ਦੇ ਕੱਪ ਹੁੰਦੇ ਸੀ, ਬੱਚੇ ਖੇਡਾਂ ਨਾਲ ਜੁੜੇ ਹੋਏ ਸੀ। ਸਾਰਾ ਮਾਰਤਾ ਝਾੜੂ, ਮਾਰਤਾ ਝਾੜੂ ਸਾਰੇ। ਦੋਵਾਂ ਪੰਜੇ ਨੇ ਤੇ ਝਾੜੂ ਨੇ ਇੱਕ ਇੱਕ ਕਰਕੇ ਸਾਰੀ ਸਹੂਲਤਾਂ ਬੰਦ ਕਰਤੀਆਂ। ਤੇ ਕੀ ਮਿਲਿਆ ਬੰਦ ਕਰਕੇ? ਜਿਹੜੇ ਘਰ ਘਰ ਨੌਕਰੀ ਕਹਿੰਦੇ ਸੀ, ਉਹਨਾਂ ਨੇ ਘਰ ਘਰ ਬੇਰੋਜ਼ਗਾਰੀ ਦਿੱਤੀ ਤੇ ਘਰ ਘਰ ਨਸ਼ੇ ਦਿੱਤੇ। ਅੱਜ ਪੰਜਾਬ 'ਚ ਕੀ ਹੈ? ਹਰ ਇੱਕ ਦਾ ਬੱਚਾ ਬੇਰੋਜ਼ਗਾਰ ਫਿਰ ਰਿਹਾ ਹੈ, ਹਰ ਗਲੀ ਮੁਹੱਲੇ 'ਚ ਸ਼ਰੇਆਮ ਚਿੱਟਾ ਵਿਕ ਰਿਹਾ। ਜਿਹੜਾ ਝੂਠ ਸਹੁੰਆਂ ਖਾਂਦੇ ਸੀ ਗੁਟਕਾ ਸਾਹਿਬ ਦੀ ਕਿ ਨਸ਼ੇ ਖਤਮ ਕਰ ਦੇਣਗੇ, ਜਿਹੜਾ ਝਾੜੂ ਕਹਿੰਦਾ ਸੀ 10 ਦਿਨਾਂ 'ਚ ਗਾਰੰਟੀ ਕਰਦੇ ਆ, 5 ਸਾਲ ਤੇ 2.5 ਸਾਲ, 7 ਸਾਲ 'ਚ 7 ਗੁਣਾ ਨਸ਼ਾ ਵਧਿਆ ਕਿ ਖਤਮ ਹੋਇਆ?
ਅੱਜ ਗਲੀ ਗਲੀ 'ਚ ਨਸ਼ੇ ਵਿਕ ਰਹੇ ਨੇ, ਮਾਵਾਂ ਦੇ ਪੁੱਤ ਟੀਕੇ ਲਾ ਲਾ ਰੋਜ਼ ਮਰ ਰਹੇ ਨੇ, ਕਿਉਂਕਿ ਝਾੜੂ ਨੇ ਤੇ ਪੰਜੇ ਨੇ ਮਗਰਮੱਛਾਂ ਨੂੰ ਫੜਿਆ ਨਹੀਂ, ਮਗਰਮੱਛਾਂ ਦੇ ਨਾਲ ਹਿੱਸੇ ਪਾ ਲਏ, ਮਹੀਨੇ ਬੰਨ ਲਏ, ਪੈਸੇ ਦਿਓ, ਜਾਓ ਪੰਜਾਬ ਦੀ ਜਵਾਨੀ ਖਾ ਜਾਓ। ਤੇ ਸਾਨੂੰ ਕਹਿੰਦੇ ਸੀ ਕਿ ਆਹ ਨਸ਼ਾ ਵੇਚਦੇ ਨੇ। ਫਿਰ 10 ਸਾਲ ਪਹਿਲੇ ਜਦ ਅਕਾਲੀ ਦਲ ਦੀ ਸਰਕਾਰ ਸੀ, ਕਿ ਤੁਹਾਡੇ ਗਲੀਆਂ 'ਚ, ਪਿੰਡਾਂ 'ਚ, ਸ਼ਹਿਰਾਂ 'ਚ ਕਿਸੇ ਨੇ ਚਿੱਟੇ ਦਾ ਨਾਂ ਸੁਣਿਆ ਸੀ? ਨਹੀਂ ਸੁਣਿਆ ਸੀ ਨਾ, ਕਿਉਂਕਿ ਆਹ ਤਕੜੀ ਦੀ ਸਰਕਾਰ ਚਿੱਟਾ ਵੇਚਣ ਵਾਲਿਆਂ ਨੂੰ ਫੜ ਕੇ ਜੇਲ੍ਹਾਂ 'ਚ ਸਿੱਟਦੀ ਸੀ, ਨਸ਼ਾ ਜ਼ਬਤ ਕਰਦੀ ਸੀ ਤਾਂ ਕਿ ਬੱਚਿਆਂ ਤਾਈਂ ਨਾ ਪਹੁੰਚੇ। ਅੱਜ ਬੱਚਿਆਂ ਦੇ ਉੱਤੇ ਇਹਨਾਂ ਨੂੰ ਖਾ ਕੇ ਕਮਾਈਆਂ ਕਰ ਰਹੇ ਨੇ। ਇਹ ਬਦਲਾਅ ਵਾਸਤੇ ਵੋਟਾਂ ਪਾਈਆਂ ਸੀਗੀਆਂ ਆਪਾਂ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦੀ ਹਾਂ, ਜਿੱਥੇ ਤੁਹਾਡੀ ਸਹੂਲਤਾਂ ਵੀ ਬੰਦ ਕੀਤੀਆਂ, ਉੱਥੇ ਅਕਾਲੀ ਦਲ ਨੇ ਸਹੂਲਤਾਂ ਵੀ ਦਿੱਤੀਆਂ। ਵਿਕਾਸ ਦੇ ਕੰਮ ਦੇਖੋ, ਆ ਜਿਹੜੇ ਕਹਿੰਦੇ ਸੀ ਸਾਨੂੰ ਸਕੂਲ ਤੇ ਹਸਪਤਾਲ ਬਣਾਉਣਾ ਆਉਂਦਾ ਹੈ, ਫਿਰ ਦੱਸੋ ਤੁਹਾਡੇ ਪਿੰਡ 'ਚ, ਤੁਹਾਡੇ ਸ਼ਹਿਰ 'ਚ ਕਿਹੜਾ ਸਕੂਲ ਬਣਾਇਆ 2.5 ਸਾਲਾਂ 'ਚ ਤੇ ਕਿਹੜਾ ਹਸਪਤਾਲ ਬਣਾਇਆ? 5 ਸਾਲ ਕਾਂਗਰਸ ਦੇ ਨਿਕਲ ਗਏ, ਕਿਹੜਾ ਹਸਪਤਾਲ, ਕਿਹੜਾ ਸਕੂਲ, ਕਿਹੜਾ ਕਾਰਖਾਨਾ ਖੜਾ ਕੀਤਾ? ਜਦ ਆਹੀ ਖਜ਼ਾਨਾ ਸਾਨੂੰ ਦਿੱਤਾ ਸੀ, ਤੁਹਾਡੇ ਤਲਵੰਡੀ ਸਾਬੋ 'ਚ ਰਿਫਾਈਨਰੀ ਖੜੀ ਕੀਤੀ। ਦੂਜੀ ਵਾਰੀ ਤੁਸੀਂ ਸਤਿ ਸ੍ਰੀ ਅਕਾਲ, ਦੂਜੀ ਵਾਰੀ ਸੇਵਾ ਬਖਸ਼ੀ, ਸਭ ਤੋਂ ਵੱਡੀ ਸੈਂਟਰਲ ਯੂਨੀਵਰਸਿਟੀ ਘੁੱਦਾ 'ਚ ਕੀਤੀ ਤੇ ਤੁਹਾਡੇ ਤਲਵੰਡੀ ਸਾਬੋ 'ਚ ਕਿੰਨੇ ਸਾਰੇ ਹੋਰ ਕਾਲਜ ਬਣਾਏ। ਤੀਜੀ ਵਾਰੀ ਸੇਵਾ ਦਿੱਤੀ, ਪੰਜਾਬ ਦਾ ਸਭ ਤੋਂ ਵੱਡਾ ਹਸਪਤਾਲ ਏਮਜ਼ ਬਣਾ ਕੇ ਦਿੱਤਾ, ਮੈਡੀਕਲ ਕਾਲਜ ਵੀ ਹੈ, ਨਰਸਿੰਗ ਕਾਲਜ ਵੀ ਹੈ। ਤੁਹਾਡੇ ਬੱਚੇ ਪੜ੍ਹ ਲਿਖ ਕੇ ਡਾਕਟਰ ਨਰਸ ਵੀ ਬਣੇ, ਉਹਨਾਂ ਨੂੰ ਉੱਥੇ ਨੌਕਰੀ ਵੀ ਲੱਗੇ ਤੇ 10 ਰੁਪਏ ਦੀ ਪਰਚੀ ਦੇ ਨਾਲ ਲੱਖਾਂ ਦਾ ਇਲਾਜ ਹੋ। ਤੁਹਾਡੇ ਵਿੱਚੋਂ ਕੋਈ ਏਮਜ਼ ਗਿਆ? ਹੱਥ ਖੜੇ ਕਰਕੇ ਦੱਸੋ। ਮੰਨਦੇ ਹੋ ਕਿ ਇਹੋ ਜਿਹਾ ਵੱਡਾ ਹਸਪਤਾਲ ਪੰਜਾਬ 'ਚ ਕਿਤੇ ਨਹੀਂ ਹੈ? ਪੁੱਛੋ ਆ ਬੇਟਾ ਨੂੰ ਪੁੱਛੋ ਤੁਸੀਂ ਕਿਹੋ ਜਿਹਾ ਵਧੀਆ ਹਸਪਤਾਲ ਬਣਿਆ ਤੇ ਇਹਨਾਂ ਨੇ ਕਿਹੜਾ ਹਸਪਤਾਲ ਬਣਾਇਆ, ਕਿਹੜਾ ਸਕੂਲ ਬਣਾਇਆ? ਸੋ ਮੈਂ ਆ ਵੀ ਕਹਿ ਸਕਦੀ ਹਾਂ, ਜਿੱਥੇ ਭਾਈਚਾਰਕ ਸਾਂਝ, ਹਮੇਸ਼ਾ ਬਾਦਲ ਸਾਹਿਬ ਨੇ ਹਰੇਕ ਵਰਗ ਦਾ ਸਤਿਕਾਰ, ਹਰੇਕ ਵਰਗ ਦੇ ਨਾਲ ਪਿਆਰ ਕੀਤਾ। ਸਾਡਾ ਧਰਮ ਇਹੋ ਜਿਹਾ ਹੈ ਜਿੱਥੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਜੇ ਹਰਮੰਦਰ ਸਾਹਿਬ ਦੀ ਨੀਂਹ ਰੱਖੀ ਤੇ ਮੀਆਂ ਮੀਰ ਜੀ ਤੋਂ ਰਖਵਾਈ। ਜੇ ਗੁਰੂ ਨਾਨਕ ਸਾਹਿਬ ਸਾਰੇ ਬ੍ਰਹਮੰਡ 'ਚ ਘੁੰਮੇ ਤੇ ਉਹਨਾਂ ਨੇ ਮਰਦਾਨਾ ਜੀ ਨੂੰ ਨਾਲ ਰੱਖਿਆ, ਭਾਈ ਬਾਲਾ ਜੀ ਨੂੰ ਨਾਲ ਰੱਖਿਆ। ਹਿੰਦੂ ਹੋਏ, ਮੁਸਲਮਾਨ ਹੋਏ, ਸਿੱਖ ਹੋਏ, ਹਰੇਕ ਵਰਗ ਦਾ ਸਤਿਕਾਰ ਬਾਦਲ ਸਾਹਿਬ ਨੇ ਕੀਤਾ, ਹਰੇਕ ਧਰਮ ਦਾ ਸਤਿਕਾਰ ਕੀਤਾ। ਤੇ ਅੱਜ ਦੇਸ਼ ਦੀ ਰਾਜਨੀਤੀ ਕੀ ਹੋ ਗਈ ਹੈ ਕਿ ਘੱਟ ਗਿਣਤੀਆਂ ਵਾਲਿਆਂ ਨੂੰ ਦਬਾਓ, ਇਹਨਾਂ ਨੂੰ ਡਰਾਓ, ਇਹਨਾਂ ਨੂੰ ਧਮਕਾਓ, ਇਹਨਾਂ ਨੂੰ ਕੁਚਲੋ। ਆਹੀ ਕੁਛ ਚੱਲ ਰਿਹਾ ਦੇਸ਼ ਵਿੱਚ। ਦੇਸ਼ ਦਾ ਪ੍ਰਧਾਨ ਮੰਤਰੀ ਗੱਲ ਕਰੇ ਕਿ ਮੰਗਲ ਸੂਤਰ ਕੱਢ ਕੇ ਇਹ ਫਲਾਂ ਢਿਮਕੇ ਨੂੰ ਦਿੱਤੇ ਜਾਣਗੇ, ਜਾਂ ਫਿਰ ਮਨੀਪੁਰ 'ਚ ਸਾਡੇ ਈਸਾਈ ਭਾਈਚਾਰੇ ਦੇ ਨਾਲ ਜਿਵੇਂ ਉਹਨਾਂ ਦੇ ਨਾਲ, ਕ੍ਰਿਸਚਨ ਭਾਈਚਾਰੇ ਦੇ ਨਾਲ ਜਿਹੋ ਜਿਹੀ ਤਸ਼ੱਦਦ ਮਨੀਪੁਰ 'ਚ ਇੱਕ ਔਰਤ ਦੇ ਨਾਲ ਹੋਈ, ਜਾਂ ਫਿਰ ਆਪਾਂ ਦੇਖੀਏ ਸਾਡੇ ਸਿੱਖਾਂ ਦੇ ਉੱਤੇ ਕਿਵੇਂ ਸਾਡੇ ਕਿਸਾਨਾਂ ਦੇ ਉੱਤੇ ਤਸ਼ੱਦਦ ਕੀਤੇ ਜਾ ਰਹੇ ਨੇ। ਸਾਡੇ ਬੱਚਿਆਂ ਨੂੰ ਫੜ ਕੇ NSA ਲਾ ਕੇ ਉਹ ਉੱਥੇ ਸਿੱਟ ਦੋ, ਕੋਈ ਆ ਕੇ ਕਿਸੇ ਨੂੰ ਚੱਕ ਕੇ ਲੈ ਜਾਏ। ਦੇਸ਼ ਦਾ ਮਾਹੌਲ ਭਾਈਚਾਰਕ ਸਾਂਝ ਦਾ ਨਹੀਂ। ਇਹ ਗੱਲ ਕਰਦੇ ਨੇ ਸਬਕਾ ਸਾਥ ਸਬਕਾ ਵਿਕਾਸ, ਲੇਕਿਨ ਸਭ ਦਾ ਸਾਥ ਨਹੀਂ। ਇੱਕ ਇੱਕ ਸਾਡੇ ਸਾਥ ਚਲੋ ਤਾਂ ਠੀਕ ਹੋ, ਜੇ ਆਪਣੇ ਸਾਥ ਚਲੋ ਤਾਂ ਤੁਹਾਨੂੰ ਆਪਾਂ ਫਿਰ ਤੁਹਾਨੂੰ ਦਬਾਵਾਂਗੇ, ਡਰਾਵਾਂਗੇ। ਸੋ ਮੈਂ ਬੇਨਤੀ ਕਰਦੀ ਹਾਂ ਕਿ ਦਿੱਲੀ ਦੀ ਪਾਰਲੀਮੈਂਟ ਵਿੱਚ ਆ ਤਿੰਨੋਂ ਜਿੰਨੀ ਦਿੱਲੀ ਦੀ ਖੇਤਰੀ ਪਾਰਟੀਆਂ ਹੈਗੀਆਂ, ਭਾਵੇਂ ਭਾਜਪਾ ਹੈਗੀ, ਭਾਵੇਂ ਕਾਂਗਰਸ ਹੈਗੀ, ਭਾਵੇਂ ਝਾੜੂ ਪਾਰਟੀ। ਝਾੜੂ ਪਾਰਟੀ ਤਾਂ ਮੈਂ ਕਹਿੰਦੀ ਇਸ ਤੋਂ ਭ੍ਰਿਸ਼ਟ ਸਰਕਾਰ ਕੀ ਹੋ ਸਕਦੀ ਹੈ, ਜਿਹੜਾ ਮੁੱਖ ਮੰਤਰੀ ਜੇਲ੍ਹ 'ਚ ਧੱਕਿਆ ਹੋਇਆ ਹੈ, ਜਿਹਦਾ ਸਿੱਖਿਆ ਮੰਤਰੀ ਜੇਲ੍ਹ 'ਚ ਹੈ, ਜਿਹਦਾ ਸਿਹਤ ਮੰਤਰੀ ਜੇਲ੍ਹ 'ਚ। ਕੱਟੜ ਇਮਾਨਦਾਰ ਕੀ, ਲੋਕਾਂ ਦਾ ਪੈਸਾ ਲੁੱਟ ਕੇ ਨਾ ਖਾ ਗਏ। ਕੱਟੜ ਬੇਈਮਾਨ ਬੰਦੇ ਨੇ, ਜਿਵੇਂ ਦਿੱਲੀ ਵਿੱਚ ਛਕਿਆ ਉਹੀ ਪੰਜਾਬ 'ਚ ਲੁੱਟ ਕੇ ਖਾ ਰਹੇ ਨੇ। ਇਹ ਆਉਣ ਵਾਲੇ ਦਿਨਾਂ 'ਚ ਪਤਾ ਲੱਗ ਜੂਗਾ। ਸੋ ਇਹਨਾਂ ਬੇਈਮਾਨਾਂ ਦੀ ਤਾਂ ਬਣਨੀ ਨਹੀਂ ਹੈਗੀ। ਉਹ ਕਾਂਗਰਸ ਪਾਰਟੀ ਜਿਨ੍ਹਾਂ ਨੇ 550 ਸੀਟਾਂ ਲੜੀਆਂ ਸੀਗੀਆਂ ਤੇ 50 ਆਈਆਂ ਸੀਗੀਆਂ, ਹੁਣ ਤਾਂ ਲੜੀ 300 ਰਹੇ ਨੇ ਤੇ 20 ਸੀਟਾਂ ਵੀ ਨਹੀਂ ਆਉਣੀਆਂ। ਇਹਨਾਂ ਨੂੰ ਵੀ ਛੱਡੋ। ਤੇ ਫਿਰ ਉਹ ਜਿਹੜੀ ਦੂਜੀ ਪਾਰਟੀ ਜਿਹੜੀ ਸਾਨੂੰ ਕਹਿੰਦੀ ਹੈ ਜੈ ਸ਼੍ਰੀ ਰਾਮ, ਬਹੁਤ ਵਧੀਆ, ਤੁਸੀਂ ਕਰੋ, ਆਪ ਦਾ ਤੁਸੀਂ ਨਾਰਾ ਲਾਓ, ਹਰੇਕ ਨੂੰ ਹੱਕ ਹੈ, ਲੇਕਿਨ ਕਿਸੇ ਨੂੰ ਡਰਾ ਧਮਕਾ ਕੇ ਨਹੀਂ, ਕਿਸੇ ਨੂੰ ਕਹਿ ਕੇ ਕਿ ਤੁਸੀਂ ਆਪਣਾ ਨਾਰਾ ਨਹੀਂ ਸਾਡਾ ਲਾਓ, ਇਹ ਨਹੀਂ ਰਾਜਨੀਤੀ ਹੈ। ਸੋ ਉਹਨਾਂ ਨੂੰ ਉਹਨਾਂ ਦਾ ਮੰਦਿਰ ਵੀ ਮੁਬਾਰਕ ਹੈ। ਅਸੀਂ ਸਾਰੇ ਖੁਸ਼ ਹਾਂ ਕਿ ਕਿਸੇ ਦਾ ਮੰਦਿਰ ਬਣਿਆ, ਤੁਸੀਂ ਵੀ ਖੁਸ਼ ਹੋ, ਅਸੀਂ ਵੀ ਖੁਸ਼ ਹਾਂ। ਤੁਸੀਂ ਆਪ ਦਾ ਨਾਰਾ ਲਾਓ, ਅਸੀਂ ਆਪਣਾ ਨਾਰਾ ਲਾਈਏ, ਅਸੀਂ ਆਪਣੇ ਧਾਰਮਿਕ ਸਥਾਨ 'ਚ ਪੂਜੀਏ, ਤੁਸੀਂ ਆਪਣੇ 'ਚ ਪੂਜੋ। ਆਹੀ ਤਾਂ ਦੇਸ਼ ਦੀ ਸੁੰਦਰਤਾ ਹੈ। ਲੇਕਿਨ ਅੱਜ ਦੇਸ਼ ਦਾ ਮਾਹੌਲ ਘੱਟ ਗਿਣਤੀਆਂ ਨੂੰ ਦਬਾ ਕੇ ਖਰਾਬ ਕੀਤਾ ਜਾ ਰਿਹਾ ਹੈ, ਜਿਹਦੇ ਕਰਕੇ ਲੋੜ ਹੈ ਸਾਰੇ ਜਣੇ ਇਕੱਠੇ ਹੋਣ ਤੇ ਆਪਣੀ ਸਾਂਝੀ ਲੜਾਈ ਅਸੀਂ ਇਕੱਠੇ ਹੋ ਕੇ ਲੜੀਏ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦੀ ਹਾਂ, ਜਿੱਥੇ ਵੀ ਤੁਹਾਡਾ ਭਾਈਚਾਰਾ ਹੈਗਾ ਉਸ ਭਾਈਚਾਰੇ ਨੂੰ ਵੀ ਸਮਝਾਈਏ ਤੇ ਦੂਜਾ ਇਹ ਵੀ ਦੇਖੀਏ ਕਿ ਆਹ ਤਕੜੀ ਨੇ ਹਮੇਸ਼ਾ, ਜੇ ਬਾਦਲ ਸਾਹਿਬ ਨੇ ਆਟੇ ਬਾਲ ਦਿੱਤਾ, ਇਹ ਤਾਂ ਨਹੀਂ ਪੁੱਛਿਆ ਵੀ ਤੁਸੀਂ ਕਿਹੜੇ ਧਰਮ ਦੇ ਨਾਲ ਹੋ, ਇਹ ਵੀ ਨਹੀਂ ਪੁੱਛਿਆ ਤੁਸੀਂ ਕਿਤੇ ਵੋਟ ਪਾਉਂਦੇ ਹੋ। ਜੇ ਸ਼ਗਨ ਦਿੱਤਾ ਜਾਂ ਪੈਨਸ਼ਨ ਦਿੱਤਾ, ਹਰੇਕ ਨੂੰ ਇੱਕ ਨਿਗਾਹ ਦੀ ਤਰ੍ਹਾਂ ਦੇਖਿਆ, ਕਿਉਂਕਿ ਸਾਡਾ ਧਰਮ ਸਾਨੂੰ ਸਿਖਾਉਂਦਾ ਹੈ ਚੌ ਵਰਨਾ ਕੋ ਸਾਂਝਾ, ਅਸਲੀ ਸਭ ਦਾ ਸਾਥ ਤੇ ਸਭ ਦਾ ਵਿਕਾਸ ਤੇ ਤਕੜੀ ਨੇ ਕੀਤਾ ਹੈ। ਸੋ ਉਸ ਸੱਚ ਦੀ ਤਕੜੀ ਦਾ ਸਾਥ ਦਈਏ ਤਾਂ ਕਿ ਸਾਡੇ ਕਾਰਡ ਵੀ ਬਹਾਲ ਹੋਣ, ਸਾਨੂੰ ਫੇਰ ਸ਼ਗਨ ਦੇ ਚੈੱਕ ਆਉਣ, ਸਾਡੇ ਬੱਚਿਆਂ ਨੂੰ ਵਜ਼ੀਫੇ ਮਿਲਣ, ਇਹ ਚੰਗਾ ਪੜ੍ਹ ਲਿਖ ਜਾਣ, ਇਹਨਾਂ ਦੀ ਨੌਕਰੀਆਂ ਲੱਗਣ, ਨਸ਼ੇ ਤੋਂ ਇਹਨਾਂ ਜੜੋਂ ਪੱਟ ਕੇ ਅਸੀਂ ਖਤਮ ਕਰੀਏ। ਕਿਸਾਨ ਵੀਰ ਹੋਣ, ਇਹਨਾਂ ਨੂੰ ਮੋਟਰਾਂ ਦੇ ਕਨੈਕਸ਼ਨ ਹੋਣ। ਤੁਹਾਡਾ ਵੱਡਾ ਮਸਲਾ ਹੈ ਤੁਹਾਡੇ ਕਬਰਸਤਾਨਾਂ ਦਾ, ਬਹੁਤ ਸਾਰੇ ਥਾਵਾਂ 'ਚ ਤੁਹਾਡੇ ਕੋਲ ਥਾਂ ਨਹੀਂ ਹੈ।
ਜਿੱਥੇ ਥਾਂ ਹੈਗੀ ਉੱਥੇ ਚਾਰ ਦੀਵਾਰੀ ਨਹੀਂ ਹੈ, ਤੁਹਾਡੇ ਧਰਮਸ਼ਾਲਾ ਦੀ ਵੀ ਹੋ ਸਕਦੀ ਹੈ। ਹੁਣ ਇੱਥੇ ਜਿਹੜੇ ਸਾਡੇ ਖਾਨ ਸਾਹਿਬ ਖੜੇ ਨੇ, ਇਹਨਾਂ ਨੂੰ ਮੈਂ ਚੈੱਕ ਦਿੰਦੀ ਸੀ ਤਾਂ ਕਿ ਇਹਨਾਂ ਦਾ ਕਮਰਾ ਬਣ ਜਾਏ। ਬੱਸ ਮੰਗਦੇ ਸੀ, ਜਿਵੇਂ ਮੰਗਦੇ ਸੀ ਆਪਾਂ ਇਹਨਾਂ ਨੂੰ ਦਿੰਦੇ ਸੀ। ਪਿੰਡਾਂ 'ਚ ਜਾ ਕੇ ਜਿੱਥੇ ਸਾਡਾ ਮੁਸਲਿਮ ਭਾਈਚਾਰਾ ਆ ਕੇ ਕਹਿੰਦਾ ਵੀ ਸਾਨੂੰ ਚਾਰ ਦੀਵਾਰੀ ਵਾਸਤੇ ਦੇ ਦਿਓ, ਆਪਾਂ ਤਾਂ ਵੀ ਦਿੰਦੇ ਸੀ। ਹੁਣ ਜਿੱਥੇ ਥਾਂ ਦੀ ਗੱਲ ਹੈ, ਥਾਂ ਤਾਂ ਸਰਕਾਰ ਦੇ ਸਕਦੀ ਹੈ ਨਾ, ਐਮਪੀ ਤਾਂ ਦੇ ਨਹੀਂ ਸਕਦੀ। ਜਦ ਸਰਕਾਰ ਆਊਗੀ ਤੁਹਾਡਾ ਮਸਲਾ ਵੀ ਹੱਲ ਕਰਾਂਗੇ। ਸਰਕਾਰ ਤਾਂ ਤੁਸੀਂ ਬਣਾਉਣੀ ਹੁੰਦੀ ਹੈ, ਤੁਸੀਂ ਤਾਕਤ ਦਿਓ, ਉਸ ਤਾਕਤ ਦੇ ਨਾਲ ਅਸੀਂ ਤੁਹਾਡੇ ਮਸਲੇ ਹੱਲ ਕਰਾਂਗੇ। ਸੋ ਮੈਂ ਆਸ ਕਰਦੀ ਹਾਂ ਕਿ ਆਪਣੇ ਭਵਿੱਖ ਵਾਸਤੇ, ਭਾਈਚਾਰਕ ਸਾਂਝ ਤੇ ਅਮਨ ਸ਼ਾਂਤੀ ਵਾਸਤੇ ਤੁਹਾਨੂੰ ਸਹੂਲਤਾਂ ਮਿਲਣ, ਤੁਹਾਡੀ ਤਕਲੀਫਾਂ ਘਟਣ, ਨਸ਼ੇ ਖਤਮ ਹੋਣ, ਬੱਚਿਆਂ ਨੂੰ ਨੌਕਰੀਆਂ ਲੱਗਣ, ਆਹ ਵੱਡੇ ਵੱਡੇ ਹਸਪਤਾਲ ਤੇ ਰਿਫਾਈਨਰੀ ਵਰਗੇ ਹੋਰ ਕਾਰਖਾਨੇ ਆਉਣ। ਉਹ ਤਾਂ ਹੀ ਆਉਣਗੇ ਜਿਹੜਾ ਇਹ ਲੁਟੇਰਾ ਟੱਬਰ ਦਿੱਲੀ ਦੀ ਗੁਲਾਮੀ ਕਰਕੇ, ਪੰਜਾਬ ਦਾ ਖਜ਼ਾਨਾ ਲੁੱਟ ਕੇ, ਲੋਕਾਂ ਦੀ ਸਹੂਲਤਾਂ ਬੰਦ ਕਰਕੇ, ਵਿਕਾਸ ਦੇ ਕੰਮ ਬੰਦ ਕਰਕੇ, ਨਸ਼ੇ ਤੋਂ ਕਮਾਈਆਂ ਕਰਕੇ, ਆਪ ਦੀ ਕੁਰਸੀ ਦੀ ਖਾਤਰ ਦਿੱਲੀ ਨੂੰ ਖੁਸ਼ ਕਰਨ 'ਚ ਲੱਗੇ ਹੋਏ ਨੇ। ਇਹਨਾਂ ਨੂੰ ਜੇ ਤੁਸੀਂ ਰਵਾਨਾ ਕਰੋਗੇ, ਕਿਉਂਕਿ ਹੱਲ ਤੁਹਾਡੇ ਹੱਥ ਵਿੱਚ ਹੈ, ਇਹਨਾਂ ਦਾ ਸਫਾਇਆ ਤੁਸੀਂ ਕਰ ਦਿਓ, ਮਾਰੋ ਝਾੜੂ। ਜਿਨ੍ਹਾਂ ਨੇ ਇਹਨਾਂ ਨੇ ਤੁਹਾਡੀ ਉਮੀਦਾਂ ਦੇ ਉੱਤੇ ਝਾੜੂ ਮਾਰਿਆ, ਮਾਰੋ ਝਾੜੂ। 25 25 26 26 ਹਜ਼ਾਰ ਤੁਹਾਡਾ ਬਕਾਇਆ ਖੜਾ ਹੈ, ਕਿਉਂ ਨਹੀਂ ਦਿੰਦੇ? ਸਰਕਾਰ ਇਹਨਾਂ ਦੀ ਹੈ, ਖਜ਼ਾਨਾ ਇਹਨਾਂ ਦੇ ਕੋਲੇ, ਕਿਉਂ ਨਹੀਂ ਦਿੰਦੇ? ਤੇ ਨਹੀਂ ਦੇਣਗੇ, ਲਾਓ ਝਾੜੂ ਤੇ ਲੈ ਕੇ ਆਓ ਅਕਾਲੀ ਦਲ ਨੂੰ, ਜੋ ਮਿਲਦਾ ਸੀ ਸਾਰਾ ਦੁਬਾਰਾ ਮਿਲੂਗਾ। ਸੋ ਆਸ ਕਰਦੀ ਹਾਂ ਤੁਸੀਂ ਜ਼ਰੂਰ ਪ੍ਰਵਾਨ ਕਰੋਗੇ। ਤੁਹਾਡੇ ਸਮੂਹ ਜਥੇਬੰਦੀ ਦਾ ਸਾਰਿਆਂ ਦਾ ਮੈਂ ਧੰਨਵਾਦ ਕਰਦੀ ਹਾਂ ਕਿ ਅੱਜ ਤੁਹਾਡੇ ਨਾਲ ਮਿਲਣ ਦਾ ਤੁਸੀਂ ਮੈਨੂੰ ਮੌਕਾ ਦਿੱਤਾ। ਲੇਕਿਨ ਬੇਨਤੀ ਕਰਦੀ ਹਾਂ, 1 ਜੂਨ ਨੂੰ ਆਪਣੀ ਵੀ ਵੋਟ ਪਾਓ ਤੇ ਚਾਰ ਹੋਰਾਂ ਨੂੰ ਵੀ ਤਕੜੀ ਦੇ ਹੱਕ 'ਚ ਪਾਓ, ਤਾਂ ਤਕੜੀ ਦੀ ਜਿੱਤ ਹੋ ਸਕਦੀ ਹੈ। ਨਹੀਂ ਤਾਂ 3 10 ਬੰਦੇ ਸਹੀ ਫੈਸਲਾ ਕਰਨ ਤੇ 100 ਬੰਦੇ ਜੇ ਗਲਤ ਫੈਸਲਾ ਕਰਨ ਤਾਂ ਸਾਰੇ ਉਹਦੇ ਵਿੱਚ ਰਗੜੇ ਜਾਂਦੇ ਨੇ। ਸੋ ਤਕੜੇ ਹੋ ਕੇ ਜੇ ਤਕੜੀ ਆਣੀ ਹੈ ਤਾਂ ਫਿਰ ਜਿੱਥੇ ਤੁਹਾਡੀ ਰਿਸ਼ਤੇਦਾਰੀਆਂ ਨੇ, ਦੋਸਤ ਮਿੱਤਰ, ਸਾਰਿਆਂ ਨੂੰ ਬੇਨਤੀ ਕਰੋ।